ਜੋ ਸਾਡਾ ਸਰੀਰ ਨਹੀਂ, ਹੰਕਾਰ ਕਾਹਦਾ? ਭਾਵੇਂ ਸਾਡਾ ਬੱਚਾ ਹੈ ਜਿਹੜਾ, ਭਾਵੇਂ ਸੰਗੀ ਸਾਥੀ ਉਹਨੂੰ ਬੱਚਾ ਕਹਿੰਦੇ, ਉਹ ਜਿੱਡਾ ਮਰਜ਼ੀ ਤਕੜਾ ਅਫਸਰ ਬਣ ਜੇ ਤੇ ਉਹਦਾ ਵੀ ਮਾਣ ਕਾਹਦਾ ਹੈ? ਅਰਬਾਂਪਤੀ ਬਣ ਜੇ ਤਾਂ ਵੀ ਕੋਈ ਮਾਣ ਨਹੀਂ, ਕਿਉਂਕਿ ਤਾਂ ਕੌਡੀ ਹੈ, ਸਵਾਸ ਤਾਂ ਇੱਕ ਨਹੀਂ ਮੁੱਲ ਆਉਂਦਾ। ਤਾਂ ਕਰਕੇ ਮਹਾਰਾਜ ਕਹਿੰਦੇ ਵੀ ਰਤਨ ਤਿਆਗ ਕੌਡੀ ਸੰਗ ਰਚੇ। ਵੇਖੋ ਗੁਰੂ ਪਿਆਰਿਓ, ਲੋਕ ਕਹਿੰਦੇ ਨੇ ਵੀ ਅਸੀਂ ਗਰੀਬ ਹੈ, ਕੋਈ ਕਹਿੰਦਾ ਅਸੀਂ ਅਮੀਰ ਹੈ। ਗਰੀਬ ਕੌਣ ਹੈ ਇੱਥੇ? ਕੋਈ ਨਹੀਂ, ਨਾ ਕੋਈ ਇੱਥੇ ਅਮੀਰ ਹੈ। ਮਹਾਰਾਜ ਕਹਿੰਦੇ ਵੀ ਜਿਹੜਾ ਨਾਮ ਨਾਲੋਂ ਟੁੱਟ ਗਿਆ, ਮੂਰਖਾਂ ਦਾ ਵੀ ਮੂਰਖ ਆ। ਮੂਰਖ ਸਿਆਣਾ ਦੋ ਏਕ ਹੈ, ਏਕ ਜੋਤ ਦੋ ਨਾਉ, ਮੂਰਖਾਂ ਸਿਰ ਮੂਰਖ ਹੈ ਜੋ ਮੰਨੇ ਨਾਹੀ ਨਾਉ। ਜੇ ਸੰਗਤ ਹੀ ਨਹੀਂ ਕਰਨੀ ਤੇ ਅਸੀਂ ਆਪੇ ਹੀ ਗਰੀਬ, ਅਸੀਂ ਕੰਗਲੇ, ਅਸੀਂ ਕੋਹੜੀ, ਅਸੀਂ ਕਮਲੇ। ਹੁਣ ਮਹਾਰਾਜ ਸਾਨੂੰ ਕੀ ਸਮਝਾਉਂਦੇ ਆ? ਤੁਸੀਂ ਦੇਖੋ ਵੀ ਭਗਤ ਰਵਿਦਾਸ ਜੀ ਸੀਗੇ ਤੇ ਵੇਖੋ ਉਹਨਾਂ ਨਾਮ ਜਪਿਆ, ਸਭ ਡੰਡੌਤ ਕਰਦੇ ਨਾ ਆ ਕੇ। ਹੁਣ ਪੰਜਵੇਂ ਪਾਤਸ਼ਾਹ ਨੇ ਨਾਮ ਜਪਿਆ, ਪਰਮਾਤਮਾ ਨੂੰ ਮਿਲੇ। ਪਰਮਾਤਮਾ ਨੂੰ ਮਿਲੇ, ਉਹਨਾਂ ਦੇਖਿਆ ਵੀ ਸਾਡਾ ਤਾਂ ਮਾਂ ਪਿਓ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਤੇ ਅਸੀਂ ਜਿੰਨੇ ਵੀ ਬੱਚੇ ਆ, ਸਾਡਾ ਸਾਰਿਆਂ ਦੇ ਮਾਂ ਪਿਓ, ਸਾਰੇ ਉਹਦੇ ਬੱਚੇ ਅਸੀਂ। ਤਾਂ ਕਰਕੇ ਵੇਖੋ ਉਹਨਾਂ ਨੇ ਕਿਹਾ ਵੀ ਤੁਸੀਂ ਉਹਨੂੰ ਯਾਦ ਕਰੋ ਪਿਓ ਨੂੰ। ਤਾਂ ਸੁਖਮਨੀ ਸਾਹਿਬ ਦੇ ਵਿੱਚ ਪਹਿਲੀ ਅਸ਼ਟਪਦੀ ਸਿਮਰਨ ਦੀ ਉਚਾਰਨ ਕੀਤੀ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਮੁੱਧ।